ਹਾਂਜੀ।
ਹੈਲੋ। ਵੀਰ, ਮੈਂ ਤੈਨੂੰ ਇੱਕ ਗੱਲ ਦੱਸਾਂ, ਅਸੀਂ ਦੇਈ ਨਹੀਂ ਤਾਂ ਅਸੀਂ ਕਿਸ ਤਰ੍ਹਾਂ ਕਹੀਏ, ਅਸੀਂ ਫੜਾ ਰਹੇ ਹਾਂ।
ਮੈਂ ਐਕਸਾਈਜ਼ ਇੰਸਪੈਕਟਰ ਨਰੇਸ਼ ਸੁਤਾ, ਦਸੂਹਾ ਸਰਕਲ। ਅੱਜ ਅਸੀਂ ਇਹ ਵਾਲੀ ਜਿਹੜੀ ਸ਼ਰਾਬ ਫੜੀ ਗਈ ਆ, ਇਹ ਆਪਣੇ ਕੈਂਥਾ ਪਿੰਡ ਦੇ ਕੋਲ ਆ ਜੀ, ਦੁੱਗਲ ਪੋਲਟਰੀ ਫਾਰਮ ਦੇ ਕੋਲ। ਇਹਦੇ ਵਿੱਚ ਅਸੀਂ 87 ਬੋਤਲਾਂ, ਕੁੱਲ 87 ਬੋਤਲਾਂ, ਚਾਰ 91 ਬੋਤਲਾਂ ਫੜੀਆਂ ਆ, ਜਿਹਦੇ 'ਚ ਰੋਇਲ ਸਟੈਗ ਹੋ ਗਈ, ਪੰਜਾਬ ਕਲੱਬ ਵਿਸਕੀ ਹੋ ਗਈ, ਰੈੱਡ ਨਾਈਟ ਹੋ ਗਈ ਤੇ ਇੱਕ ਚੰਡੀਗੜ੍ਹ ਦੀ ਆ, ਫੋਰ ਸੇਲ ਇਨ ਚੰਡੀਗੜ੍ਹ ਦੀ ਆ, ਰਾਇਲ ਜਨਰਲ ਦੀ ਫੜੀ ਆ। ਕੋਈ ਦੋਸ਼ੀ ਹੱਥ ਨਹੀਂ ਆਇਆ, ਪਰ ਜਿਹਦੀ ਮੋਟਰ ਆ ਉਹ ਹੈਗਾ ਆ ਜੀਤ ਸਿੰਘ ਬਾਜਵਾ ਬੰਦੇ ਦਾ ਨਾਮ ਆ। ਤੇ ਜੋ ਟਰੈਕ ਐਂਡ ਟਰੇਸ ਤੇ ਉਹ ਵੈਰੀਫਾਈ ਕੀਤੀ ਆ, ਉਹਦੇ ਵਿੱਚੋਂ ਕੁਝ ਜਿਹੜੀਆਂ ਸ਼ਰਾਬ ਦੇ ਪੇਟੀਆਂ ਆ, ਉਹ ਹੈਗੀਆਂ ਆ ਆਪਣੇ ਕਪੂਰਥਲਾ ਸਰਕਲ ਦੇ ਨਾਲ ਬਿਲੋਂਗ ਕਰਦੀਆਂ, JMD trader wine, ਇਹ ਉਹ ਤੋਂ ਬਰਾਮਦ ਕੀਤੀਆਂ ਤੇ ਅਸੀਂ ਉਹਦੇ ਖਿਲਾਫ ਪਰਚਾ ਦਰਜ ਕਰ ਲਿਆ ਤੇ ਆਪਣੀ ਕਾਰਵਾਈ ਸ਼ੁਰੂ ਕਰਨ ਲੱਗੇ ਹਾਂ। ਤੇ ਜੋ ਕਾਰਵਾਈ ਹੋਣ ਦੇ ਬਾਵਜੂਦ ਇਹ ਸਾਡੇ ਮਾਨਯੋਗ DTC ਸਾਹਿਬ ਨੂੰ ਚਲੇ ਜਾਊਗੀ ਤੇ ਉਹ ਜੋ ਜਾ ਰਿਹਾ ਜੀ।
ਇਹ ਜਿਹੜੀ ਮੋਟਰ ਆ, ਇਹ ਕੌਣ ਆ ਤੇ ਕਿੱਥੇ ਦਾ, ਕੀ ਨਾਂ ਇਹਦਾ?
ਇਹ ਜੀਤ ਸਿੰਘ ਬਾਜਵਾ ਜੀ।
ਕਿੱਥੇ ਦਾ ਇਹ?
ਜੀਤ ਸਿੰਘ ਬਾਜਵਾ, ਇਹ ਕੈਂਥਾ ਪਿੰਡ ਦਾ, ਇੱਥੇ ਦਾ।
ਮੈਂ ਐਸਆਈ ਗੁਰਵਿੰਦਰਜੀਤ ਸਿੰਘ, ਥਾਣਾ ਦਸੂਹਾ। ਅੱਜ ਅਸੀਂ ਗਸ਼ਤ ਵਗੈਰਾ ਬਾਹਰ ਚੈਕਿੰਗ ਤੇ ਸੀ। ਸਾਨੂੰ ਗੁਪਤ ਇਤਲਾਹ ਮਿਲੀ ਸੀ ਵੀ ਇੱਥੇ ਕੈਂਥਾ ਲੰਗਰਪੁਰ ਦੇ ਬਾਹਰ-ਬਾਹਰ ਖੇਤਾਂ ਵਿੱਚ ਇੱਕ ਮੋਟਰ ਤੇ ਕੋਈ ਨਜਾਇਜ਼ ਸ਼ਰਾਬ ਹੈ, ਜਿਸ ਤੇ ਅਸੀਂ ਮੌਕੇ ਤੇ ਆ ਕੇ ਛਾਣਬੀਣ ਕੀਤੀ ਹੈ, ਮੋਟਰ ਤੋਂ ਸ਼ਰਾਬ ਬਰਾਮਦ ਹੋਈ।
ਠੀਕ।